ਕਲੋਜ਼ ਕਰ ਲਈ, ਚੱਲ ਪਿਆ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਪੰਜ ਪੀਰ ਸਾਹਿਬ ਪਿੰਡ ਸ਼ੰਕਰ ਵਿਖੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਥੇਬੰਦੀ ਦੇ ਸਾਰੇ ਮੋਤਬਾਰਾਂ ਦੀ, ਆਗੂ ਸਾਹਿਬਾਨਾਂ ਦੀ ਤੇ ਵਰਕਰ ਸਾਹਿਬਾਨਾਂ ਦੀ ਮੀਟਿੰਗ ਹੋਈ ਆ, ਜਿਸ ਵਿੱਚ ਬਹੁਤ ਅਹਿਮ ਫੈਸਲੇ ਲਏ ਗਏ ਆ। ਮੇਨ ਮੁੱਦਾ ਸਾਡਾ ਸੀਗਾ ਜਿਹੜਾ ਝੋਨੇ ਦਾ ਸੀਜ਼ਨ ਆ ਰਿਹਾ, ਜਿਹਦੇ ਲਈ ਸਾਨੂੰ ਆਉਣ ਵਾਲੇ ਸੀਜ਼ਨ ਦੇ ਵਿੱਚ ਬੱਤੀ ਦੀ ਦਿੱਕਤ ਆਉਣੀ ਆ, ਉਹਦੇ ਲਈ ਪ੍ਰਸ਼ਾਸਨ ਨੂੰ ਜਾਗਰਤ ਕਰਨ ਦੇ ਲਈ ਤੇ ਨਹਿਰੀ ਪਾਣੀ ਲਈ। ਤੇ ਉੱਥੇ ਤੀਜਾ ਮੁੱਦਾ ਸਾਡਾ ਸੀਗਾ ਜਿਹੜੀ ਸਾਡੀ ਧੀ ਭੈਣ ਸਾਡੀ ਕੁਲਵਿੰਦਰ ਕੌਰ ਨੇ ਜੋ ਕੰਗਣਾ ਰਣੌਤ ਨੇ ਉਹਦੇ ਨਾਲ ਬਦਸਲੂਕੀ ਕੀਤੀ ਸੀਗੀ ਤੇ ਪ੍ਰਸ਼ਾਸਨ ਨੇ ਉਹਦੇ ਉੱਤੇ ਕੇਸ ਦਰਜ ਕੀਤਾ, ਉਹਦਾ ਮੁੱਦਾ ਸਾਡਾ ਸੀਗਾ। ਉਹਦੇ ਲਈ ਵੀ ਸਾਰੇ ਨੇ ਇਕਜੁੱਟਤਾ ਦਿਖਾਲ ਕੇ ਕਿਹਾ ਵੀ ਅਸੀਂ ਉਹਦੇ ਨਾਲ ਖੜੇ ਆ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜ਼ਿਲ੍ਹਾ ਇਕਾਈ ਜਲੰਧਰ, ਪੂਰੇ ਦੁਆਬੇ ਦੀ ਜਥੇਬੰਦੀ ਉੱਪਰਲੇ ਲੈਵਲ ਤੇ ਵੀ ਸਾਰੇ ਨਾਲ ਆ, ਕਿਉਂਕਿ ਜੇ ਸਰਕਾਰ ਨੇ ਕਿਸੇ ਤਰ੍ਹਾਂ ਦਾ ਉਹ ਸਾਡੀ ਭੈਣ ਨਾਲ ਧੀ ਨਾਲ ਧੱਕਾ ਕੀਤਾ ਤੇ ਫਿਰ ਕੋਈ ਵੀ ਅਸੀਂ ਮੌਕਾ ਜਾਣ ਨਹੀਂ ਦੇਵਾਂਗੇ ਜਿੱਥੇ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਾ ਖੜਾਂਗੇ, ਉਹਦੇ ਨਾਲ ਉਹਦੇ ਪਰਿਵਾਰ ਨਾਲ। ਜੋ ਪਿੱਛੇ ਸਰਕਾਰਾਂ ਕਰਦੀਆਂ ਰਹੀਆਂ ਉਹ ਕਿਸੇ ਵੀ ਕੀਮਤ ਵਿੱਚ ਅੱਜ ਅਸੀਂ ਧੱਕਾ ਸਹਿਣ ਨਹੀਂ ਕਰਾਂਗੇ। ਇਸ ਕਰਕੇ ਤੇ ਜਿੱਦਣ ਉਹ ਧੀ ਸਾਡੀ ਰਿਹਾ ਕਰਾਉਂਦੀ ਆ, ਸਾਰੀ ਜਥੇਬੰਦੀ ਨੇ ਫੈਸਲਾ ਕੀਤਾ ਉਦੋਂ ਉਹਦਾ ਮਾਨ ਸਨਮਾਨ ਵੀ ਕੀਤਾ ਜਾਊਗਾ ਤੇ ਉਹਦੇ ਨਾਲ ਖੜੇ ਆ ਔਰ ਖੜੇ ਰਵਾਂਗੇ। ਤੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਜੋ ਤੁਹਾਡਾ ਬੱਤੀ ਦਾ ਗਲਤ ਸਿਸਟਮ, ਗੰਦਾ ਸਿਸਟਮ ਆ, ਇਹਨੂੰ ਸੁਧਾਰਿਆ ਜਾਵੇ। ਜੇ ਪੰਜ ਪੰਜ ਦਿਨ ਇੱਦਾਂ ਫੀਡਰ ਬੰਦ ਰਹੇ ਤੇ ਝੋਨੇ ਦੇ ਸੀਜ਼ਨ ਸਾਨੂੰ ਆਉਣ ਵਾਲੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ। ਕਿਸਾਨ ਅੱਜ ਬੜਾ ਸੰਕਟ ਦੇ ਵਿੱਚ ਆ ਤੇ ਜੇ ਪੰਜ ਪੰਜ ਦਿਨ ਅਸੀਂ ਤੇਲ ਫੂਕ ਕੇ ਝੋਨੇ ਦੀ ਫਸਲ ਪਾਲਾਂਗੇ, ਨਹਿਰਾਂ ਦੇ ਵਿੱਚ ਪਾਣੀ, ਨਹਿਰਾਂ ਦੀ ਹਜੇ ਕਢਾਈ ਹੋਣ ਵਾਲੀ ਬਾਕੀ ਆ, ਨਹਿਰਾਂ 'ਚ ਪਾਣੀ ਨਹੀਂਗਾ, ਪਾੜ ਪਏ ਹੋਏ ਆ, ਉਹਦੇ ਲਈ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ। ਸਾਰੇ ਕਿਸਾਨ ਭਰਾਵਾਂ ਨੂੰ ਜਾਗਰਤ ਕੀਤਾ ਵੀ ਤੁਸੀਂ ਉੱਨੀ ਬਾਰਾਂ ਤੇ ਤੇ ਜਿਹੜੇ ਐਕਸੀਅਨ ਲੈਵਲ ਤੇ ਨੰਬਰ ਆ ਉਹ ਸਾਰਿਆਂ ਤੁਹਾਨੂੰ ਸਾਡੇ ਅਕਾਊਂਟਾਂ ਮੋਬਾਈਲ ਫੋਨਾਂ ਤੇ ਭੇਜ ਦਿਆਂਗੇ। ਉਹ ਤੇ ਆਪਣੀ ਪਹਿਲ ਦੇ ਆਧਾਰ ਤੇ ਉਹ ਕੰਪਲੇਂਟ ਲਿਖਾਉਣੀ ਹੁੰਦੀ ਆ, ਉਹ ਕਿਸੇ ਮੁਲਾਜ਼ਮ ਦੀ ਜਾਂ ਕਿਸੇ ਅਫਸਰ ਦੀ ਸ਼ਿਕਾਇਤ ਨਹੀਂ ਗੀ, ਉਹ ਸਿਰਫ ਕੰਪਲੇਂਟ ਅੱਗੇ ਆਪਾਂ ਦਫ਼ਤਰ ਜਾ ਕੇ ਰਜਿਸਟਰ ਤੇ ਦਰਜ ਕਰਾਉਂਦੇ ਸੀਗੇ ਤੇ ਉਹ ਸਾਡੀ ਹੁਣ ਫੋਨ ਤੇ ਦਰਜ ਹੋ ਜਾਂਦੀ ਆ। ਉਹਦੇ ਲਈ ਸਾਰਿਆਂ ਨੂੰ ਜਾਗਰਤ ਕੀਤਾ ਆ ਤੇ ਜਥੇਬੰਦੀ ਇੱਕ ਮੁੱਠ ਆ। ਸਾਰਿਆਂ ਨੂੰ ਇਹ ਬੇਨਤੀ ਕਰਦੇ ਆ ਤਕੜੇ ਹੋ ਕੇ ਜਥੇਬੰਦੀ ਦਾ ਸਾਥ ਦਈਏ। ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਸਾਨੂੰ ਖਰਾਬ ਕਰ ਰਹੀਆਂ ਉਹਨਾਂ ਦਾ ਵੀ ਡਟਕਾ ਡਟ ਕੇ ਮੁਕਾਬਲਾ ਕਰੀਏ ਤੇ ਮੋਦੀ ਸਰਕਾਰ ਜੇ ਕਿਸੇ ਤਰ੍ਹਾਂ ਸਾਡੇ ਨਾਲ ਧੱਕਾ ਕਰਦੀ ਆ ਤੇ ਭਾਜਪਾ ਵਾਲੇ ਧੱਕਾ ਕਰਦੇ ਆ, ਉਹਦੇ ਨਾਲ ਵੀ ਮੂੰਹ ਤੋੜਵਾਂ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਨਿਆ।